ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤੜਾਂ ਦੇ ਲਾਗੇ ਇੱਕ ਛੋਟਾ ਜਿਹਾ ਪਿੰਡ ਹੈ ਗੰਡੂਆਂ। ਇਸ ਪਿੰਡ ਦੇ ਵਿੱਚ ਇੱਕ ਨਿੱਕਾ ਜਿਹਾ ਘਰ ਆ, ਪਰ ਇਹ ਘਰ ਬੜੇ ਭਾਗਾਂ ਵਾਲਾ ਆ, ਬਹੁਤ ਭਾਗਾਂ ਵਾਲਾ ਆ। ਕਾਰਨ ਕੀ? ਇਸ ਘਰ ਦੇ ਵਿੱਚ ਰਹਿਣ ਵਾਲਾ ਬਜ਼ੁਰਗ ਕਦੇ ਵਡੇਰੀ ਉਮਰ ਹੁੰਦਿਆਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਥਾਪੜੇ ਨਾਲ ਕਰਤਾਰਪੁਰ ਸਾਹਿਬ ਦੀ ਜੰਗ ਵਿੱਚ ਲੜਿਆ ਸੀ। ਅੱਜ ਜਦੋਂ ਜੰਗ ਤੋਂ ਵਾਪਸ ਆਏ, ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਸਨਮੁਖ ਆਏ, ਮੱਥਾ ਟੇਕਿਆ। ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ, ਭਾਈ ਮੰਗਲੂ, ਭਾਈ ਮੁਗਲੂ, ਅਸੀਂ ਤੇਰੇ ਤੇ ਬੜੇ ਖੁਸ਼ ਹਾਂ, ਬਹੁਤ ਖੁਸ਼ ਹਾਂ। ਅੱਜ ਤੂੰ ਗੁਰੂ ਨਾਨਕ ਦੇ ਘਰੋਂ ਜੋ ਮੰਗੇਗਾ ਨਾ, ਤੈਨੂੰ ਮਿਲ ਜਾਏਗਾ। ਭਾਈ ਮੁਗਲੂ ਜੀ ਨੇ ਹੱਥ ਜੋੜੇ, ਕਹਿਣ ਲੱਗੇ, ਪਾਤਸ਼ਾਹ, ਜਦੋਂ ਮੈਂ ਆਪਣੇ ਹੱਥ ਵਿੱਚ ਤਲਵਾਰ ਫੜੀ ਸੀ, ਸ਼ਮਸ਼ੀਰ ਫੜੀ ਸੀ ਨਾ, ਮੈਨੂੰ ਬੜਾ ਮਾਣ ਸੀ ਕਿ ਅੱਜ ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਖਾਤਰ ਇਸ ਰਣ ਤੱਤੇ ਵਿੱਚ ਆਪਣੀ ਜਾਨ ਦੇ ਕੇ ਆਵਾਂਗਾ। ਮੈਂ ਰਣ ਤੱਤੇ ਵਿੱਚ ਆਪਣੇ ਗੁਰੂ ਲਈ ਆਪਣਾ ਸਰੀਰ ਰੱਖ ਕੇ ਆਵਾਂਗਾ, ਆਪਣਾ ਆਪਾ ਸਭ ਕੁਝ ਗੁਰੂ ਦੀ ਖਾਤਰ ਰੱਖ ਕੇ ਆਵਾਂਗਾ। ਕਹਿਣ ਲੱਗੇ, ਪਾਤਸ਼ਾਹ, ਉੱਤੋਂ ਥਾਪੜਾ ਤੁਸੀਂ ਦੇ ਦਿੱਤਾ, ਮੈਂ ਬਿਲਕੁਲ ਅਡੋਲ ਹੋ ਗਿਆ, ਮੈਂ ਬਿਲਕੁਲ ਡੋਲਿਆ ਨਹੀਂ, ਪਰ ਤੁਹਾਡੀ ਇੱਛਾ, ਤੁਹਾਡੀ ਜੋ ਵਾਹਿਗੁਰੂ ਰਹਿਮਤ ਵਾਪਰੀ, ਤੁਹਾਡੀ ਖੇਡ ਵਾਪਰੀ, ਮੈਂ ਰਣ ਤੱਤੇ ਵਿੱਚੋਂ ਜਿਉਂਦਾ ਵਾਪਸ ਆਇਆ। ਮੇਰੀ ਬੜੀ ਤਾਂਘ ਸੀ ਕਿ ਕੋਈ ਐਸਾ ਤੀਰ ਮੇਰੇ ਸੀਨੇ ਵਿੱਚ ਵੱਜੇ ਜਿਹੜਾ ਮੇਰਾ ਕਲੇਜਾ ਤੇ ਪਾੜ ਜਾਵੇ, ਪਰੰਤੂ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰੇ ਪੱਕਿਆਂ ਕਰ ਜਾਵੇ। ਮੈਂ ਕੋਈ ਐਸਾ ਫੱਟ ਉਡੀਕਦਾ ਸਾਂ, ਕੋਈ ਮੇਰਾ ਸਰੀਰ ਤੇ ਪਾੜ ਦਵੇ, ਮੇਰੇ ਸਰੀਰ ਨੂੰ ਦੋਫਾੜ ਕਰ ਦੇ, ਪਰੰਤੂ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰੇ ਇੰਨਾ ਕੁ ਜੋੜ ਜਾਵੇ, ਦੁਨੀਆ ਤੋੜਨ ਤੇ ਲੱਗ ਜਾਵੇ, ਕੋਈ ਤੋੜ ਨਾ ਸਕੇ। ਕਹਿੰਦੇ, ਪਾਤਸ਼ਾਹ, ਬੜੀ ਭਾਵਨਾ ਸੀ, ਤੁਹਾਨੂੰ ਚੰਗਾ ਲੱਗਾ, ਨਹੀਂ ਪੂਰੀ ਹੋਈ। ਜੇ ਤੁਸੀਂ ਅੱਜ ਤਰੁੱਠੇ ਹੋਣਾ ਦਾਤਾ, ਜਿਵੇਂ ਰਣ ਤੱਤੇ ਵਿੱਚ ਜੂਝਦਾ ਤੁਹਾਡੇ ਸਾਹਮਣੇ ਸ਼ਹਾਦਤ ਪ੍ਰਾਪਤ ਕਰਨੀ ਸੀ, ਮੇਰਾ ਚਿੱਤ ਕਰਦਾ ਆ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ। ਦਾਤਾ, ਮੇਰਾ ਜੀ ਕਰਦਾ ਮੇਰੀ ਜਦੋਂ ਵੀ ਇਹ ਸਰੀਰ ਛੱਡਾਂ ਨਾ, ਤੁਹਾਡੀ ਗੋਦ ਹੋਣੀ ਚਾਹੀਦੀ ਹੈ। ਸਾਹਿਬ ਜੀ ਮੁਸਕਰਾ ਪਏ, ਕਹਿਣ ਲੱਗੇ, ਭਾਈ ਮੁਗਲੋ, ਜੈਸੀ ਮਨਸਾ ਤੈਸੀ ਦਸ਼ਾ, ਜਿਵੇਂ ਦੀ ਤੇਰੀ ਭਾਵਨਾ ਆ, ਵਾਹਿਗੁਰੂ ਤੈਨੂੰ ਫਲ ਲਾਏਗਾ। ਅਕਾਲ ਪੁਰਖ ਦੇ ਭਾਣੇ ਵਿੱਚ ਖੇਡ ਵਾਪਰੀ। ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ। ਸੱਤਵੇਂ ਪਾਤਸ਼ਾਹ ਗੁਰਤਾ ਗੱਦੀ ਉੱਪਰ ਬੈਠੇ, ਸੱਤਵੇਂ ਪਾਤਸ਼ਾਹ ਵੀ ਜੋਤੀ ਜੋਤ ਸਮਾ ਗਏ। ਅੱਠਵੇਂ ਪਾਤਸ਼ਾਹ ਗੁਰਤਾ ਗੱਦੀ ਉੱਪਰ ਬੈਠੇ, ਅੱਠਵੇਂ ਪਾਤਸ਼ਾਹ ਵੀ ਜੋਤੀ ਜੋਤ ਸਮਾ ਗਏ। ਅੱਜ ਨੌਵੇਂ ਗੁਰਦੇਵ ਗੁਰਤਾ ਗੱਦੀ ਉੱਪਰ ਬੈਠੇ ਦੇ।
ਮੈਂ ਫਿਰ ਕਹਾਂ, ਇੱਕ ਤੁਹਾਡੀ ਘਾਲਣਾ ਤੇ ਇੱਕ ਸਬਰ, ਸੰਤੋਖ, ਇਹ ਬਹੁਤ ਮਾਇਨੇ ਰੱਖਦਾ ਜੀ। ਅਸੀਂ ਪਾਠ ਕਰਦੇ ਹਾਂ, ਸਾਡੇ ਅੰਦਰੋਂ ਸਬਰ ਖਤਮ ਹੋ ਗਿਆ, ਇਹ ਮੰਨਣਾ ਪਏਗਾ। ਇਸੇ ਕਰਕੇ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਅਸੀਂ ਦੁਨੀਆ ਨੂੰ ਦੱਸਦੇ ਪਏ ਜੀ, ਵੇਖੋ ਮੈਂ ਤੇ ਸਵੇਰੇ ਉੱਠਦਾ ਜੀ, ਅੰਮ੍ਰਿਤ ਵੇਲੇ ਉੱਠਦਾ ਆ। ਸਿੱਖੋ, ਇੱਕ ਗੱਲ ਯਾਦ ਰੱਖਿਆ ਜੇ, ਇਹ ਸਰੀਰਕ ਤੌਰ ਤੇ, ਫਿਜ਼ੀਕਲ ਤੌਰ ਤੇ ਇਹਨੂੰ ਪਰਤਿਆ ਕੇ ਦੇਖ ਲਿਆ ਜੇ। ਅਸੀਂ ਸੌਣ ਲੱਗਦੇ ਨਾ, ਅੱਜ ਤੱਕ ਕੋਈ ਬੰਦਾ ਇਹ ਤੇ ਦੱਸ ਸਕਦਾ ਜੀ ਇਦੋਂ ਉੱਠਿਆ ਮੈਂ, ਪਰ ਇਹ ਕੋਈ ਨਹੀਂ ਦੱਸ ਸਕਦਾ ਜੀ ਮੈਂ ਇਦੋਂ ਸੁੱਤਾ ਸਾਂ, ਕਿਉਂਕਿ ਇਹ ਅਚਿੰਤ ਸਹਿ ਸੁਭਾਏ ਨੀਂਦ ਆਉਂਦੀ ਜੇ, ਕਿਸੇ ਨੂੰ ਪਤਾ ਨਹੀਂ ਲੱਗਦਾ, ਕਿਸੇ ਨੂੰ ਨਹੀਂ ਪਤਾ ਲੱਗਦਾ ਨੀਂਦ ਕਦੋਂ ਆ ਗਈ। ਆਪਾਂ ਕਹਿੰਦੇ ਜੀ ਪਤਾ ਹੀ ਨਹੀਂ ਲੱਗਾ, ਅੱਖ ਲੱਗ ਗਈ। ਪਰਮੇਸ਼ਰ ਨੇ ਜੇ ਤੁਹਾਨੂੰ ਸਵਾਉਣਾ ਆਪਣੇ ਹੱਥ ਵਿੱਚ ਰੱਖਿਆ ਨਾ, ਤੁਸੀਂ ਅਲਾਰਮ ਲਾ ਕੇ ਉੱਠ ਸਕਦੇ ਹੋ, ਪਰੰਤੂ ਜਿਹੜੀ ਚਿਹਰੇ ਤੇ ਰੌਣਕ ਆਉਂਦੀ ਹੈ, ਉਹ ਰੌਣਕ ਉਹ ਉਡਾ ਕੇ ਰੱਖ ਦਿੰਦਾ ਆ। ਸਭ ਕੁਝ ਉਹਦੇ ਹੱਥ ਵਿੱਚ ਏ। ਪਰ ਇੱਕ ਸੰਤੋਖੀ ਹੋਣਾ, ਇੱਕ ਸਬਰ ਰੱਖ ਕੇ ਜ਼ਿੰਦਗੀ ਜਿਉਣੀ ਤੇ ਨਾਲ ਨਾਲ ਘਾਲਣਾ ਕਰਨੀ। ਮੇਰਾ ਸਾਹਿਬ ਕਿਰਪਾ ਕਰੇ ਸਾਡੇ ਸਾਰਿਆਂ ਤੇ। ਅੱਜ ਤਕਰੀਬਨ ਤਕਰੀਬਨ 23 ਸਾਲ ਇਸ ਬਜ਼ੁਰਗ ਦੇ ਲੰਘ ਗਏ ਨੇ, 23 ਸਾਲ, 23 ਸਾਲ ਇਹਦੇ ਲੰਘ ਗਏ। ਇਹਨੇ ਨਾ ਘਾਲਣਾ ਛੱਡੀ, ਨਾ ਸਬਰ ਛੱਡਿਆ, ਪਰ ਸਰੀਰਕ ਤੌਰ ਤੇ ਉਮਰ ਬੜੀ ਵਡੇਰੀ ਹੋ ਗਈ। ਹੁਣ ਇਹ ਜਿਹੜੇ ਗੋਡੇ ਗਿੱਟੇ ਨੇ, ਸਰੀਰ ਨੇ ਸਾਥ ਨਹੀਂ ਦਿੰਦਾ ਪਿਆ। ਹੁਣ ਇੱਕ ਅਰਦਾਸਾਂ ਨਿਕਲਦੀਆਂ ਨੇ, ਸੱਚੇ ਪਾਤਸ਼ਾਹ, ਤਨ ਸੁੱਕਾ ਪਿੰਜਰ ਥੀਆ, ਤਲੀਆ ਖੂਡੈ ਕਾਗ, ਅਜੈ ਸੁਰਭ ਨਾ ਬੌੜਿਓ, ਦੇਖ ਬੰਦੇ ਕੇ ਭਾਗ। ਦਾਤਾ ਮੇਰੇ ਐਸੇ ਕਿਹੜੇ ਕਰਮ ਨੇ? ਨਾਲ ਦੇ ਕਹਿੰਦੇ ਨੇ, ਆਂਢ ਗੁਆਂਢ ਕਹਿੰਦੇ ਨੇ, ਉਹ ਭਲਿਆ ਵਾਅਦਾ ਕਰਨ ਵਾਲਾ ਤੇ ਜੋਤੀ ਜੋਤ ਸਮਾ ਗਿਆ, ਹੁਣ ਤੇਰਾ ਕੌਣ ਵਾਅਦਾ ਪੂਰਾ ਕਰੇਗਾ? ਤੇਰਾ ਵਾਅਦਾ ਕੌਣ ਪੂਰਾ ਕਰੇਗਾ? ਉਹ ਉਹਨਾਂ ਤੋਂ ਬਾਅਦ ਜਿਹਨੂੰ ਉਹ ਆਪ ਨਵਾਜ ਕੇ ਗਏ, ਉਹ ਵੀ ਇਸ ਸੰਸਾਰ ਤੋਂ ਜੋਤੀ ਜੋਤ ਸਮਾ ਕੇ ਪਿਆਨਾ ਕਰ ਗਏ ਨੇ। ਤੇਰੀ ਭਾਵਨਾ ਨੂੰ ਫਲ ਲਾਏਗਾ ਕੌਣ? ਇਹ ਤੇਰੀ ਮੂਰਖਤਾ ਹੈ ਕਿ ਜਿਸ ਆਸ ਵਿੱਚ ਤੂੰ ਬੈਠਾ ਆ। ਸਿੱਖ ਵਾਰ-ਵਾਰ ਇੱਕ ਗੱਲ ਕਹਿੰਦਾ ਸੀ, ਕਹਿੰਦੇ ਭਲਿਆ ਦੁਨੀਆ ਇੱਧਰ ਦੀ ਉਧਰ ਹੋ ਸਕਦੀ ਏ, ਇੱਧਰ ਦੇ ਲੋਕ ਉਧਰ ਹੋ ਸਕਦੇ ਨੇ, ਸੂਰਜ ਪੂਰਬ ਦੀ ਬਜਾਏ ਪੱਛਮ ਵੱਲੋਂ ਚੜ੍ਹ ਸਕਦਾ ਆ, ਪਰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੇਰੇ ਨਾਲ ਵਾਅਦਾ ਕਰਕੇ ਗਿਆ, ਕਦੇ ਉੱਥੇ ਮੈਂ ਡੋਲਾਂਗਾ ਨਹੀਂ, ਕਦੇ ਉਹ ਟੁੱਟ ਨਹੀਂ ਸਕਦਾ, ਕਦੇ ਭੱਜ ਨਹੀਂ ਸਕਦਾ। ਅੱਜ ਹਾਲਾਤ ਬਦਲੇ, ਸਵੇਰ ਤੋਂ ਲੱਗਦੇ ਸਨ, ਸੰਧਿਆ ਸਮੇਂ ਤੱਕ ਅਰਦਾਸਾਂ ਹੀ ਅਰਦਾਸਾਂ ਚੱਲਦੀਆਂ ਸਨ। ਸਾਹਿਬ ਜੀ ਕਿਰਪਾ ਕਰੋ, ਆਪਣੇ ਦਰਸ਼ਨ ਦੀਦਾਰੇ ਬਖਸ਼ੋ। ਇੱਕ ਗੱਲ ਬਾਣੀ ਨੇ ਕਹੀ ਏ, ਜਿਸ ਬੰਦੇ ਅੰਦਰ ਇਹ ਤਮੰਨਾ ਵੀ ਹੈ ਨਾ ਕਿ ਮੈਂ ਵਾਹਿਗੁਰੂ ਦੇ ਦਰਸ਼ਨ ਕਰਨੇ ਨੇ, ਸਾਹਿਬ ਜੀ ਕਹਿੰਦੇ ਮੈਂ ਉਹਦੇ ਤੋਂ ਬਲਿਹਾਰੇ ਜਾਣਾ ਆ। ਕਾਂਖੀ ਏਕੈ ਦਰਸ ਤੁਹਾਰੋ। ਜਿੰਦੇ ਅੰਦਰ ਥੋੜੀ ਜਿਹੀ ਵੀ ਤਮੰਨਾ ਹੈ, ਤੇ ਇਹ ਜਿੰਦੇ ਅੰਦਰ ਥੋੜੀ ਜਿਹੀ ਵੀ ਤਮੰਨਾ ਪੈਦਾ ਹੋ ਜਾਵੇ ਨਾ, ਵਾਹਿਗੁਰੂ ਮੇਰਾ ਪਰਮੇਸ਼ਰ ਕਿਰਪਾ ਕਰੇ, ਉਹਦੇ ਵਰਗਾ ਸੰਸਾਰ ਉੱਪਰ ਦੂਜਾ ਕੋਈ ਨਹੀਂ ਹੁੰਦਾ ਜੀ। ਸਾਡੇ ਅੰਦਰ ਤਮੰਨਾ ਪੈਦਾ ਹੋ ਜਾਵੇ, ਇੱਛਾ ਪੈਦਾ ਹੋ ਜਾਵੇ, ਤਾਂਘ ਪੈਦਾ ਹੋ ਜਾਵੇ ਉਹਨੂੰ ਮਿਲਣ ਦੀ। ਸਵੇਰ ਤੋਂ ਅਰਦਾਸਾਂ ਕਰਨ ਲੱਗਦੇ ਨੇ, ਸੰਧਿਆ ਸਮੇਂ ਤੱਕ ਅਰਦਾਸਾਂ ਹੀ ਅਰਦਾਸਾਂ ਚੱਲਦੀਆਂ ਨੇ। ਅੱਜ ਜਦੋਂ ਸ਼ਾਮ ਨੂੰ ਬੱਚਿਆਂ ਨੇ ਬਿਸਤਰਾ ਵਿਛਾ ਕੇ ਦਿੱਤਾ, ਬਾਪੂ ਆਪਣੇ ਬਿਸਤਰੇ ਤੇ ਸੌਂ ਗਿਆ।
ਕਿਸੇ ਨੇ ਸੁਨੇਹਾ ਦਿੱਤਾ, ਕਹਿੰਦੇ ਬਾਪੂ ਅੱਜ ਦੀਨ ਦੁਨੀਆ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਭ ਤੋਂ ਛੋਟਾ ਪੁੱਤਰ ਜੋ ਕਿ ਸੁਣੀਦਾ ਆ ਇਸ ਵੇਲੇ ਗੁਰਤਾ ਗੱਦੀ ਉੱਪਰ ਬੈਠੇ ਨੇ, ਉਹ ਆਪਣੇ ਪਿੰਡਾਂ ਦੇ ਨੇੜੇ ਤੇੜੇ ਆਏ ਨੇ। ਹੁਣ ਆਸ ਹੋਰ ਵੱਧ ਗਈ, ਆਸ ਹੋਰ ਵੱਧ ਗਈ ਕਿ ਉਹ ਆ ਰਿਹਾ ਆ, ਅੱਜ ਉਹ ਆ ਰਿਹਾ ਆ। ਫਿਰ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ, ਪਾਤਸ਼ਾਹ ਇਸ ਗਰੀਬੜੇ ਨੂੰ ਭਾਗ ਲਾ, ਇਸ ਗਰੀਬੜੇ ਨੂੰ ਨਵਾਜ। ਐਸੀ ਖੇਡ ਵਾਪਰੀ, ਸੁਣਿਆ ਸੀ ਨਾਲ ਦੇ ਪਿੰਡ ਵਿੱਚ ਨੇ, ਸੁਣਿਆ ਸੀ ਨਾਲ ਦੇ ਪਿੰਡ ਵਿੱਚ ਨੇ, ਪਤਾ ਉਦੋਂ ਲੱਗਾ ਜਦੋਂ ਸਾਹਮਣੇ ਦਰਵਾਜ਼ੇ ਤੇ ਖੜੇ ਨੇ। ਕੋਲ ਗਏ, ਕਹਿਣ ਲੱਗੇ ਭਾਈ ਮੁਗਲੂ ਤੇਰਾ ਇਸ ਸੰਸਾਰ ਨੂੰ ਛੱਡਣ ਲਈ ਜੀ ਨਹੀਂ ਕਰਦਾ, ਕੀ ਗੱਲ, ਵੇਖ ਵੇਖ ਕੇ ਰੱਜਾ ਨਹੀਂ? ਕਹਿੰਦੇ ਨਹੀਂ ਪਾਤਸ਼ਾਹ, ਦੁਨੀਆਦਾਰੀ ਨੂੰ ਵੇਂਦਿਆਂ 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 ਇਹ ਅੱਖਾਂ ਦੀ ਜੋਤ ਫਿੱਕੀ ਪੈ ਗਈ ਏ, ਮੱਠੀ ਪੈ ਗਈ ਏ। ਦੁਨੀਆ ਦੇ ਰੰਗ ਢੰਗ ਸੁਣਦਿਆਂ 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 ਇਹ ਕੰਨ ਫਿੱਕੇ ਪੈ ਗਏ ਨੇ। ਇਹ ਜ਼ਬਾਨ ਤੋਂ ਹੁਣ ਚੰਗੀ ਤਰ੍ਹਾਂ ਬੋਲਿਆ ਨਹੀਂ ਜਾਂਦਾ। ਜੇ ਹੁਣ ਕੁਝ ਬੋਲਣ ਨੂੰ, ਸੁਣਨ ਨੂੰ, ਵੇਖਣ ਨੂੰ ਬਚਿਆ ਸੱਚੇ ਪਾਤਸ਼ਾਹ, ਉਹ ਤੇਰੇ ਦਰਸ਼ਨ ਦੀਦਾਰੇ ਨੇ, ਤੇਰੇ ਬੋਲ ਨੇ। ਜੇ ਕੁਝ ਬੋਲਣ ਨੂੰ ਬਚਿਆ ਤੇ ਉਹ ਤੇਰੇ ਬਾਰੇ ਬੋਲਣ ਨੂੰ ਬਚਿਆ, ਤੇਰੇ ਤੋਂ ਬਿਨਾਂ ਮੇਰੇ ਕੋਲ ਬਚਿਆ ਕੱਖ ਨਹੀਂ। ਸਾਹਿਬ ਜੀ ਬੜੇ ਖੁਸ਼ ਹੋਏ, ਘੁੱਟ ਕੇ ਸੀਨੇ ਨਾਲ ਲਾਇਆ, ਕਹਿੰਦੇ ਭਾਈ ਮੁਗਲੂ 23 ਸਾਲ ਸਬਰ ਕਿਵੇਂ ਕੱਟਿਆ, ਇੰਨੀ ਦ੍ਰਿੜਤਾ, ਇੰਨਾ ਨਿਸ਼ਚਾ ਰੱਖਿਆ ਕਿਵੇਂ? ਇੱਕ ਗੱਲ ਕਹੀ ਸੀ, ਕਹਿਣ ਲੱਗੇ ਪਾਤਸ਼ਾਹ ਤੁਹਾਡੇ ਦਾਦਾ ਜੀ ਕਹਿ ਕੇ ਗਏ ਸਨ ਕਿ ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਾਤਾ ਜੀ ਉਸ ਬਾਣੀ ਉੱਪਰ ਯਕੀਨ ਸੀ, ਉਸ ਬਾਣੀ ਉੱਪਰ ਭਾਵਨਾ ਸੀ, ਸ਼ਰਧਾ ਸੀ। ਤੁਸੀਂ ਖੇਡ ਵਰਤਾਈ ਜੇ, ਤੁਸੀਂ ਦਰਸ਼ਨ ਦੀਦਾਰੇ ਦੇਣ ਵਾਸਤੇ ਆਏ ਹੋ। ਜਿਹੜੇ ਕੱਲ ਤੱਕ ਲੋਕ ਇਹ ਕਹਿੰਦੇ ਸਨ ਕਿ ਤੇਰੇ ਨਾਲ ਵਾਅਦਾ ਕਰਨ ਵਾਲਾ ਅੱਜ ਚਲਾ ਗਿਆ ਆ, ਜਿਹੜੇ ਕਹਿੰਦੇ ਸਨ ਕਿ ਤੇਰੇ ਨਾਲ ਵਾਅਦਾ ਕਰਨ ਵਾਲਾ ਜਿਹਨੂੰ ਨਵਾਜ ਕੇ ਗਿਆ ਉਹ ਵੀ ਸਰੀਰ ਕਰਕੇ ਚਲੇ ਗਏ ਨੇ। ਦਾਤਿਆ ਕੈਸੀਆਂ ਖੇਡਾਂ ਵਰਤਾਈਆਂ ਨੇ, ਕੈਸੀਆਂ ਬਖਸ਼ਿਸ਼ਾਂ ਵਰਤਾਈਆਂ ਨੇ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੁੱਟ ਕੇ ਸੀਨੇ ਨਾਲ ਲਾਇਆ, ਕਹਿਣ ਲੱਗੇ ਲੈ ਭਾਈ ਮੁਗਲੂ, ਜਿਹੜੀ ਤਮੰਨਾ ਕਰਤਾਰਪੁਰ ਦੇ ਜੰਗ ਵਿੱਚ ਸੀ ਉਸ ਜੰਗ ਦੇ ਮੈਦਾਨ ਵਿੱਚ ਭਾਵੇਂ ਪੂਰੀ ਨਹੀਂ ਹੋਈ, ਅੱਜ ਗੁਰੂ ਨਾਨਕ ਸਾਹਿਬ ਦਾ ਘਰ ਤੇਰੇ ਘਰੇ ਆਣ ਕੇ ਇਸ ਰਣ ਤੱਤੇ ਵਿੱਚ, ਤੇਰੇ ਘਰ ਵਿੱਚ, ਉਹਨੂੰ ਰਣ ਤੱਤਾ ਕਿਹਾ, ਕਹਿੰਦੇ ਤੇਰੇ ਘਰ ਵਿੱਚ ਆਣ ਕੇ ਤੇਰੀ ਭਾਵਨਾ ਨੂੰ ਪੂਰਿਆ ਕਰਦਾ ਆ। ਸਿੱਖੀ ਐਸੀ ਹੁੰਦੀ ਜੇ। ਭਾਈ ਮੁਗਲੂ ਨੇ ਇੱਕ ਵਾਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੀਸ ਰੱਖ ਕੇ ਕਿਹਾ, ਦਾਤਾ ਕਿਰਪਾ ਕਰੀ, ਜਿਵੇਂ ਕਰਤਾਰਪੁਰ ਦੇ ਜੰਗ ਵਿੱਚ ਨਿਭਣੀ ਸੀ, ਕਿਰਪਾ ਕਰੀ ਇਸ ਕਿਰਤ ਘਾਣ ਉੱਪਰ ਹੁਣ ਤੇਰੇ ਚਰਨਾਂ ਵਿੱਚ ਵੀ ਹੋਵੇ ਨਿਭ ਜਾਵੇ। ਇਹਨਾਂ ਕਿਹਾ, ਸਰੀਰ ਛੱਡ ਗਏ ਤੇ ਜਾਂਦੇ ਜਾਂਦੇ ਦੁਨੀਆ ਨੂੰ ਇੱਕ ਸੁਨੇਹਾ ਦੇ ਕੇ ਗਏ ਸਨ, ਐ ਦੁਨੀਆ ਦੇ ਲੋਕੋ, ਇਹ ਆਮ ਦੁਨਿਆਵੀ ਘਰ ਨਹੀਂ, ਇਹ ਗੁਰੂ ਨਾਨਕ ਦਾ ਘਰ ਜੇ। ਇੱਥੇ ਸਰੀਰ ਬਦਲ ਸਕਦਾ ਹੈ, ਇੱਥੇ ਹਾਲਾਤ ਬਦਲ ਸਕਦੇ ਨੇ, ਇੱਥੇ ਸਮਾਂ ਬਦਲ ਸਕਦਾ ਹੈ, ਸਭ ਕੁਝ ਬਦਲ ਸਕਦਾ ਜੇ, ਪਰ ਜੇ ਨਹੀਂ ਬਦਲੇਗਾ ਤੇ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਨਹੀਂ ਬਦਲੇਗਾ। ਜੇ ਨਹੀਂ ਬਦਲੇਗਾ, ਗੁਰੂ ਨਾਨਕ ਸਾਹਿਬ ਦਾ ਸੁਭਾਅ ਨਹੀਂ ਬਦਲੇਗਾ। ਸਭ ਕੁਝ ਬਦਲ ਸਕਦਾ ਜੇ, ਪਰ ਜਿਹੜੀ ਬਖਸ਼ਿਸ਼ ਗੁਰੂ ਨਾਨਕ ਸਾਹਿਬ ਆਪਣੇ ਸਿੱਖ ਉੱਪਰ ਕਰਦਾ ਆ, ਉਹਦੇ ਨਾਲ ਜੁੜਨ ਵਾਲਾ ਉਹਨੂੰ ਮਾਣਦਾ ਆ। ਕਹਿਣ ਲੱਗੇ ਸਭ ਹਾਲਾਤ ਬਦਲ ਸਕਦੇ, ਘੜੀਆਂ ਸਮੇਂ ਬਦਲ ਸਕਦੇ ਨੇ, ਸਰੀਰ ਬਦਲ ਸਕਦੇ ਨੇ, ਪਰੰਤੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਛੇਵੇਂ ਜਾਮੇ ਵਿੱਚ ਕੀਤਾ ਹੋਇਆ ਵਾਅਦਾ ਨਹੀਂ ਬਦਲ ਸਕਦਾ।